ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਅੱਜ ਆਪਾਂ ਲਾਉਣ ਲੱਗ ਰਹੇ ਸੀ ਜੀ ਸੂਟ, ਦੋ ਸੂਟ ਆਪਾਂ ਪੂਰੇ ਕਰਤੇ ਤੇ ਤੀਸਰਾ ਸੂਟ ਆਪਾਂ ਸਟਾਰਟ ਕਰ ਰਹੇ ਹਾਂਗੇ, ਕਿਉਂਕਿ ਜੇ ਸ਼ਾਮ ਨੂੰ ਸਟਾਰਟ ਕਰਕੇ ਧਰਾਂਗੇ, ਕੁਛ ਰਾਤ ਨੂੰ ਬਣਾ ਲਾਂਗੇ ਆਪਾਂ ਤੇ ਫਿਰ ਇਹ ਸਵੇਰੇ ਸੰਦਿਆਂ ਲੱਗ ਜਾਊਗਾ। ਤੇ ਇੱਧਰ ਆਪਾਂ ਵੈਲਵਟ ਦੇ ਸੂਟਾਂ ਦੇ ਉੱਪਰ ਵਰਕ ਕਰਿਆ ਹੈਗਾ। ਸ਼ਾਇਦ ਉਧਰ ਕੋਈ ਆਵਾਜ਼ ਮਾਰ ਰਿਹਾ, ਸਾਡੇ ਤਾਂ ਕੰਮਾਂ ਦਾ ਨਹੀਂ ਤੋਟ ਆਉਂਦਾ, ਕੀ ਕਰੀਏ। ਵੈਲਵਟ ਦੇ ਉੱਪਰ ਸੂਟ ਤਿਆਰ ਕਰਿਆ ਜੀ ਆਪਾਂ ਇਹ। ਤੇ ਆਹ ਦੇਖੋ, ਇਸ ਦੇ ਅੱਗੇ ਘੇਰੇ ਤੇ ਇਸ ਤਰ੍ਹਾਂ ਫੁੱਲ ਆਊਗਾ ਤੇ ਦੋ ਇਸ ਦੇ ਨੇ ਸੈਂਟਰ ਪੈਨਲ, ਦੋ ਇਸ ਤਰ੍ਹਾਂ ਕਲੀਆਂ ਜਾਂਦੀਆਂ ਨੇ ਉੱਪਰ ਨੂੰ। ਤੇ ਇਹ ਹੈ ਜੀ ਇਸ ਦੀ ਬਾਜੂ ਦਾ ਵਰਕ, ਇਹ ਵਰਕ ਦੋਨੇ ਬਾਹਾਂ ਦੇ ਉੱਪਰ ਆਊਗਾ। ਤੇ ਇਹ ਹੈ ਜੀ ਇਸ ਦੀ ਮੂਰੀ ਦਾ ਵਰਕ, ਇਹ ਦੋਨੋਂ ਗੋਡਿਆਂ ਦੇ ਉੱਪਰ ਵਰਕ ਆਊਗਾ। ਤੁਸੀਂ ਹੁਣ ਇਹ ਨਾ ਸੋਚਿਓ ਵੀ ਇਹ ਸੂਟ ਵੀ ਤੁਸੀਂ ਕਿਵੇਂ ਵਰਕ ਕਰਕੇ, ਸਾਢੇ ਤਿੰਨ ਮੀਟਰ ਦਾ ਸੂਟ ਹੈ ਜੀ, ਕਮੀਜ਼ ਦੇ ਸਾਈਡ ਤੋਂ ਹੀ ਬਾਹਾਂ ਤੇ ਗੋਡੇ ਨਿਕਲਣਗੇ ਇਸ ਦੇ, ਤੇ ਤਾਂ ਕਰਕੇ ਇਸ ਤਰ੍ਹਾਂ ਵਰਕ ਕਰਿਆ ਹੋਇਆ। ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਤੁਹਾਨੂੰ ਕਿਵੇਂ ਲੱਗਿਆ। ਸਾਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ ਜੀ ਸੂਟ ਇਹ, ਤੇ ਜਿਹਨੇ ਵੀ ਹੁਣ ਤੱਕ ਦੇਖਿਆ ਸਾਰੇ ਕਹਿੰਦੇ ਨੇ ਬਹੁਤ ਸੋਹਣਾ ਸੂਟ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਸੂਟ ਦਾ, ਤੇ ਕਲਰ ਵੀ ਇਸ ਤੇ ਬਹੁਤ ਸੋਹਣੇ ਉੱਠੇ ਜੀ। ਲਾਈਟ ਪਿੰਕ ਇਹ ਤੇ ਬਹੁਤ ਜ਼ਿਆਦਾ ਉੱਠ ਰਿਹਾ। ਤੇ ਇੱਕ ਸੂਟ ਆਇਆ ਵੈਲਵਟ ਦਾ, ਇਹ ਵੀ ਆਪਾਂ ਤਿੰਨ ਦੋ ਤਿੰਨ ਸੂਟ ਤਿਆਰ ਕਰਤੇ ਇਹ ਡਿਜ਼ਾਈਨ ਤੇ। ਆ ਦੇਖੋ ਜੀ, ਇਹ ਵੀ ਡਿਜ਼ਾਈਨ ਕਾਫੀ ਚੱਲ ਰਿਹਾ ਅੱਜ ਕੱਲ੍ਹ, ਹੈਂਡ ਵਰਕ ਤੇ ਹੋ ਰਿਹਾ ਨਾਲੇ ਮਸ਼ੀਨ ਵਰਕ ਤੇ। ਤੇ ਇਹ ਹੈ ਜਿਸ ਦੀ ਬਾਜੂ ਦਾ ਵਰਕ, ਇਸ ਦੀ ਬਾਜੂ ਦੇ ਉੱਪਰ ਆਊਗਾ ਵਰਕ। ਇਹਦੇ ਆਪਾਂ ਗੋਡੇ ਨਹੀਂ ਕੱਢੇ, ਪਹਿਲਾਂ ਵਾਲਾ ਜਿਹੜਾ ਆਪਾਂ ਪਸ਼ਮੀਨੇ ਦਾ ਬਣਾਇਆ ਸੀ ਉਹਦੇ ਮੂਰੀ ਦਾ ਵਰਕ ਵੀ ਕਰਿਆ ਸੀਗਾ। ਇਹ ਵੀ ਸਾਢੇ ਤਿੰਨ ਮੀਟਰ ਹੈ, ਵੈਲਵਟ 'ਚ ਸਾਢੇ ਤਿੰਨ ਮੀਟਰ ਦੀ ਕੱਟ ਹੈ। ਤੇ ਅਗਲਾ ਸੂਟ ਵੀ ਆਪਾਂ ਇਸੇ ਡਿਜ਼ਾਈਨ ਦਾ ਲਾਉਣਾ ਜਿਹੜਾ ਵੈਲਵਟ ਦਾ ਪਾ ਕੱਢਿਆ, ਇਹੀ ਅਗਲਾ ਸੂਟ ਵੀ ਆਪਣਾ ਇਹੀ ਲੱਗੂਗਾ। ਚਲੋ ਜੀ, ਹੁਣ ਤਾਂ ਮੱਝਾਂ ਦਾ ਟਾਈਮ ਹੋ ਗਿਆ, ਆਪਾਂ ਉੱਧਰ ਚੱਲਦੇ ਹਾਂ ਮੱਝਾਂ ਕਣੀ, ਫੇਰ ਹੀ ਆ ਕੇ ਦੇਖਾਂਗੇ, ਇਹਦੇ ਨਾਲ ਡਿਜ਼ਾਈਨ ਸੈੱਟ ਕਰਾਂਗੇ। ਤੇ ਨਾਲੇ ਸ਼ਾਇਦ ਉਹ ਤਾਂ ਇਹ 'ਚ ਹੈ ਨਾ, ਆਹ ਪੈਨ ਡਰਾਈਵ 'ਚ ਉਹ ਡਿਜ਼ਾਈਨ, ਇਹ ਛੋਟੀ 'ਚ ਨਹੀਂ ਹੈਗਾ। ਚਲੋ ਜੀ, ਆਪਾਂ ਹੁਣ ਮੱਝਾਂ ਕਣੀ ਚੱਲੀਏ, ਦੋਧੀ ਆਉਣ ਵਾਲਾ ਟਾਈਮ ਬਹੁਤ ਹੋ ਗਿਆ, ਪੰਜ ਵਜੇ।
ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਹਾਡੇ ਕੋਲ ਆਪਦੇ ਕੋਲ ਡਿਜ਼ਾਈਨ ਹੈਗਾ, ਉਹ ਡਿਜ਼ਾਈਨ ਤੁਸੀਂ ਸਾਨੂੰ ਭੇਜ ਸਕਦੇ ਹੋਗੇ। ਇਹ ਨਹੀਂ ਕਿ ਜੋ ਡਿਜ਼ਾਈਨ ਸਾਡੇ ਕੋਲ ਨੇ ਅਸੀਂ ਉਹੀ ਬਣਾ ਕੇ ਦੇਵਾਂਗੇ। ਤੁਸੀਂ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋਗੇ। ਫੋਨ 'ਚ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਆਹ ਡਿਜ਼ਾਈਨ ਸੋਹਣਾ ਲੱਗਦਾ, ਆਹ ਸੋਹਣਾ ਲੱਗਦਾ। ਤੁਸੀਂ ਸਾਡਾ WhatsApp number ਤੁਹਾਨੂੰ ਵੀਡੀਓ ਦੇ ਉੱਪਰ ਸ਼ੋਅ ਹੋ ਜਾਊਗਾ ਤੇ ਤੁਸੀਂ ਕੋਈ ਵੀ ਡਿਜ਼ਾਈਨ ਸਾਨੂੰ ਭੇਜ ਕੇ ਪੁੱਛ ਸਕਦੇ ਹੋ ਡਿਜ਼ਾਈਨ ਹੈਗਾ ਕਿ ਨਹੀਂ। ਨਹੀਂ ਹੁੰਦਾ ਜੇ ਆਪਾਂ ਅੱਗੋਂ ਮੰਗਵਾ ਲੈਂਦੇ ਹਾਂ ਡਿਜ਼ਾਈਨ, ਆਪਾਂ ਮੁੱਲ ਖਰੀਦ ਲੈਂਦੇ ਹਾਂ, ਪਰ ਆਪਾਂ ਹਰੇਕ ਨੂੰ ਡਿਜ਼ਾਈਨ ਬਣਾ ਕੇ ਦੇ ਦਿੰਦੇ ਹਾਂ। ਜੋ ਡਿਜ਼ਾਈਨ ਆਪਾਂ ਵੈਲਵਟ ਦੇ ਸੂਟ ਦੇ ਉੱਪਰ ਵੀ ਭੈਣ ਨੇ ਆਪਾਂ ਨੂੰ ਖੁਦ ਭੇਜਿਆ ਸੀਗਾ, ਆਪਾਂ ਉਹਨਾਂ ਨੂੰ ਕਿਹਾ ਵੀ ਦੋ ਚਾਰ ਦਿਨ ਲੱਗ ਸਕਦੇ ਨੇ ਡਿਜ਼ਾਈਨ ਆਉਣ ਤੇ, ਪਰ ਡਿਜ਼ਾਈਨ ਆਪਾਂ ਮੰਗਵਾ ਲਿਆ ਸੀਗਾ ਜੀ। ਇਹ ਗੱਲ ਨਹੀਂ ਹੈਗੀ ਵੀ ਜਿਹੜਾ ਸਾਡੇ ਕੋਲ ਡਿਜ਼ਾਈਨ ਤੁਹਾਨੂੰ ਉਹ ਹੀ ਪਾ ਕੇ ਦੇ ਸਕਦੇ ਆ। ਤੁਸੀਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ ਫੋਨ ਦੇ ਵਿੱਚੋਂ, ਆਪਾਂ ਦੇਖਦੇ ਹਾਂ ਫੋਨ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਉਂਦੇ ਨੇ, ਤਾਂ ਤੁਸੀਂ ਸਾਨੂੰ ਭੇਜ ਸਕਦੇ ਹੋਗੇ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਕੀ ਪ੍ਰਾਈਜ਼ ਹੈ ਇਹਦਾ, ਕੀ ਨਹੀਂ, ਸਾਰਾ ਕੁਝ, ਤੇ ਕਾਲ ਵੀ ਕਰ ਸਕਦੇ ਹੋਗੇ। ਤੇ ਹਾਂਜੀ, ਤੇ ਇਹ ਮਸ਼ੀਨ ਦਾ ਵਰਕ ਕੋਈ ਜ਼ਿਆਦਾ ਮਹਿੰਗਾ ਨਹੀਂ ਆਪਾਂ ਨੂੰ ਪੈਂਦਾ। ਆਪਾਂ ਵਧੀਆ ਭਾਰੀ ਸੂਟ ਵੀ ਹਜ਼ਾਰ ਬਾਰਾਂ ਸੌ ਦੇ ਵਿੱਚ ਆਪਾਂ ਤਿਆਰ ਕਰਵਾ ਸਕਦੇ ਹੈਗੇ। ਉਸ ਤੋਂ ਥੋੜਾ ਕਿਸੇ ਨੇ ਘੱਟ ਕਰਵਾਉਣਾ, ਘੱਟ ਤਾਂ ਕਿੰਨਾ ਮਰਜ਼ੀ, ਸੌ ਤੋਂ ਰੁਪਏ ਤੋਂ ਸਟਾਰਟ ਹੈ ਜੀ ਵਰਕ ਤਾਂ ਆਪਣੇ ਲਵੇ। ਤੇ ਇਹ ਨਹੀਂ ਹੈਗਾ ਜੀ ਜੀ ਹੁਣ ਇਹਨਾਂ ਨੇ ਦੋ ਦੋ ਤਿੰਨ ਤਿੰਨ ਹਜ਼ਾਰ ਮੰਗ ਲੈਂਦੇ ਨੇ ਵਰਕ ਦਾ। ਇਹਦਾ ਮਸ਼ੀਨ ਦਾ ਵਰਕ ਤੁਹਾਨੂੰ ਘੱਟ ਰੇਟ 'ਚ ਹੀ ਪੈ ਜਾਊਗਾ। ਕੁਛ ਆਪਾਂ ਵੈਸੇ ਘੱਟ ਰੇਟ 'ਚ ਹੀ ਕਰਦੇ ਹਾਂ ਕਿਉਂਕਿ ਆਪਾਂ ਚਾਹੁੰਦੇ ਹਾਂ ਵੀ ਹਰੇਕ ਭੈਣ ਮੇਰੀ ਵਧੀਆ ਸੂਟ ਪਾਵੇ, ਹਨਾ, ਵੀ ਅਗਲੀ ਯਾਦ ਵੀ ਕਰੇ, ਦੇਖ ਮੈਂ ਕਰਵਾ ਲਿਆ ਇਹ ਸੂਟ। ਜੇ ਕਿਸੇ ਹੋਰ ਕੋਲੇ ਆਪਾਂ ਜ਼ਿਆਦਾ ਪੈਸੇ ਮੰਗਦੇ ਨੇ, ਅਗਲੀ ਟਾਲ ਕਰ ਦਿੰਦੀ ਹੈ ਵੀ ਆਪਣੇ ਤੋਂ ਨਹੀਂ ਕਿਸੇ ਤੋਂ ਜੇ ਇੰਨਾ ਉਹ ਹੁੰਦਾ ਨਾ ਪੁੱਗਦਾ, ਤੇ ਆਪਾਂ ਇਸ ਕਰਕੇ ਆਪਾਂ ਬਹੁਤ ਘੱਟ ਰੇਟ ਦੇ ਵਿੱਚ ਵਰਕ ਕਰਕੇ ਤੁਹਾਨੂੰ ਦੇ ਸਕਦੇ ਹੈਗੇ। ਜੇ ਤੁਸੀਂ ਪਲੀਜ਼ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਤੁਸੀਂ ਇੱਕ ਵਾਰੀ ਵਰਕ ਕਰਾ ਕੇ ਜ਼ਰੂਰ ਦੇਖਿਓ ਤੇ ਵੀ ਕਿੰਨੀ ਕੁ ਸਫਾਈ ਹੈ ਵਰਕ ਦੀ ਤੇ ਕਿੰਨਾ ਕੁ ਤੁਹਾਨੂੰ ਸੋਹਣਾ ਲੱਗਦਾ ਵਰਕ, ਤਾਂ ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ। ਤੇ ਆਹ ਸੂਟ ਆਪਾਂ ਹੁਣ ਲਾ ਦਈਏ ਜੀ, ਦੋ ਇਹਦੀਆਂ ਮੂਰੀਆਂ ਦਾ ਵਰਕ ਜਾਂ ਬਾਹਾਂ ਦਾ ਵਰਕ ਤਾਂ ਆਪਾਂ ਨੂੰ ਰਾਤ ਨੂੰ ਹੋ ਜਾਊਗਾ, ਤੇ ਬਾਕੀ ਆਪਾਂ ਘੇਰਾ ਤੇ ਨਾਲੇ ਮੂਰੀਆਂ ਵਰਕ ਕਰਨਾ, ਨਾਲੇ ਬਾਹਾਂ ਕਰਨਾ, ਨਾਲੇ ਘੇਰਾ ਕਰਨਾ, ਤੇ ਉਹ ਕੱਲ ਨੂੰ ਕਰ ਦਾਂਗੇ ਆਪਾਂ, ਸਵੇਰੇ ਸੰਦੇਹ ਚਲਾ ਦਾਂਗੇ ਮਸ਼ੀਨ। ਚਲੋ ਜੀ, ਹੁਣ ਇੱਥੇ ਆਪਾਂ ਅੱਜ ਬਾਹਰ ਚੁੱਲ੍ਹੇ ਤੇ ਸਬਜ਼ੀ ਬਣਾਉਣ ਲੱਗ ਰਹੇ ਹਾਂ ਜੀ। ਵਧੀਆ ਲੱਗਦਾ ਨਾ ਸ਼ਾਮ ਨੂੰ ਬਾਬਾ ਪਾਠ ਕਰ ਰਿਹਾ ਹੁੰਦਾ, ਬਾਣੀ ਪੜ੍ਹ ਰਿਹਾ ਤੇ ਆਪਾਂ ਕੰਮ ਕਰ ਰਹੇ ਹੁੰਦੇ ਹਾਂ ਬਾਹਰ। ਸਾਰਾ ਦਿਨ ਆਪਾਂ ਅੰਦਰ ਜੋਗਰੀ ਰਹਿ ਗਏ, ਅੰਦਰ ਜਮੀ ਨਾ ਐ ਜੇ ਹੋ ਰਿਹਾ ਸੀ ਚੁੱਲ੍ਹੇ ਤੇ। ਹੁਣ ਸਿਆਲ ਸਿਆਲ ਅੱਗ ਮਚਾ ਲਿਆ ਕਰਾਂਗੇ, ਕਦੇ ਸਬਜ਼ੀ ਬਣਾ ਲਿਆ ਕਰਾਂਗੇ, ਕਦੇ ਅੰਦਰ ਵੀ ਬਣਾ ਲੈਂਦੇ ਹਾਂ। ਜ਼ਿਆਦਾਤਰ ਅਸੀਂ ਹੁਣ ਸਿਆਲ 'ਚ ਬਾਹਰ ਹੀ ਅੱਗ ਮਚਾ ਲੈਂਦੇ ਹੁੰਦੇ ਹਾਂ। ਤੇ ਇੱਥੇ ਆਪਾਂ ਭੁਰਜੀ ਬਣਾਉਣ ਲੱਗ ਰਹੇ ਸੀਗੇ ਮੇਥਿਆਂ ਦੀ, ਥੋੜ੍ਹੀ ਜਿਹੀ ਪਾ ਲਾਂਗੇ ਵਿੱਚ ਪਾਲਕ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਐਵੇਂ ਕਮੈਂਟ ਕਰਦੇ ਰਿਹਾ ਕਰੋ ਤੇ ਤੁਹਾਡੇ ਕਮੈਂਟ ਕਰਨ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ, ਕੁਝ ਸਿੱਖਣ ਨੂੰ ਮਿਲਦਾ ਹੈ ਨਾ। ਤੇ ਇੱਕ ਕਮੈਂਟ ਆਇਆ ਸੀਗਾ ਵੀ ਕਹਿੰਦੇ ਸਾਡੀਆਂ ਮੈਸਾਂ ਨਾ ਵੀ ਹੀਟ 'ਚ ਨਹੀਂ ਆਉਂਦੀਆਂ, ਕੀ ਕਰੀਏ? ਜੇ ਤੁਸੀਂ ਮੱਝਾਂ ਨੂੰ ਗੁੜ ਪਾ ਕੇ ਦੇਖ ਲਓ, ਤੁਸੀਂ ਰਿੰਨ ਕੇ ਵੀ ਲਿੱਟ 'ਚ ਗੁੜ ਪਾ ਸਕਦੇ ਹੋ ਤੇ ਐਂ ਵੀ ਸਿੱਟ ਸਕਦੇ ਹੋ ਸੁੱਕਾ ਗੁੜ ਕੁੱਟ ਕੇ। ਅਸੀਂ ਤਾਂ ਸੁੱਕਾ ਗੁੜ ਪਾਇਆ ਸੀ ਜੀ ਮੱਝ ਨੂੰ ਤੇ ਮੱਝ ਆਪਣੀ ਬੋਲ ਪਈ ਸੀਗੀ। ਤੇ ਗੁੜ ਤੁਸੀਂ ਖਵਾਓ, ਕਿਸੇ ਤਰੀਕੇ ਨਾਲ ਵੀ ਖਵਾਓ ਮੱਝ ਨੂੰ, ਹਨਾ। ਤੇ ਨਾਲੇ ਕਹਿੰਦੇ ਤੁਸੀਂ ਅਠਾਰਾਂ ਲੀਟਰ ਦੁੱਧ ਵਾਲੀ ਮੱਝ ਲੈ ਕੇ ਆਓ ਵੀਰ, ਅਸੀਂ ਤਾਂ ਬਹੁਤ ਕਹਿੰਦੇ ਹੈਗੇ ਵੀ ਸਾਨੂੰ ਇੱਕ ਦੋ ਮੱਝਾਂ ਹੋਰ ਲਿਆ ਦਿਓ, ਆਪਾਂ ਕੰਮ ਕਰਦੇ ਹੀ ਆ ਵੀ ਚੱਲ ਹੋਰ ਵੱਧ ਵਿੱਚ ਬਣੀ ਜਾਂਦਾ ਰਹਿੰਦਾ।
ਪਰ ਕੋਈ ਕਹਿੰਦੇ ਇੰਨਾ ਪੈਸਾ ਕਿਵੇਂ ਲਾ ਦਈਏ, ਆਪਾਂ ਨੂੰ ਪਤਾ ਨਹੀਂ ਇੰਨਾ ਮੱਝਾਂ ਬਾਰੇ ਵੀ ਆਪਾਂ ਇੰਨਾ ਪੈਸਾ ਕਿਵੇਂ ਲਾਈਏ, ਤੇ ਇਹ ਸੋਚ ਕੇ ਅਸੀਂ ਫੇਰ ਟਾਲ ਕਰ ਦਿੰਦੇ ਹੈਗੇ। ਚਲੋ ਜੀ ਦੇਖਦੇ ਹਾਂ ਜੇ ਕੁਛ ਬਣਿਆ। ਊਂ ਮੱਝਾਂ ਆਪਾਂ ਕਹਿ ਰੱਖਿਆ ਰਿਸ਼ਤੇਦਾਰ ਨੂੰ, ਕੋਈ ਵਧੀਆ ਮੱਝ ਹੋਵੇ ਵੀ ਆਪਾਂ ਨੂੰ ਬਾਹਲੇ ਨਹੀਂ ਤਾਂ ਤੇਰਾਂ ਚੌਦਾਂ ਲੀਟਰ ਵਾਲੀ ਤਾਂ ਮੱਝ ਆਪਾਂ ਲਵਾਂਗੇ ਜੀ। ਹੋਰ ਫਿਰ ਦੇਖਦੇ ਹਾਂ ਕੀ ਬਣਦਾ। ਮੇਥੇ ਅੱਜ ਆਪਾਂ ਆਪਣੇ ਪਹਿਲੀ ਵਾਰ ਮੇਥੇ ਵੱਢੇ ਨੇ ਜੀ। ਮੇਥੇ ਦੀ ਆਪਾਂ ਬਣਾਉਣ ਲੱਗੇ ਹਾਂ ਭੁਰਜੀ, ਥੋੜ੍ਹੀ ਜਿਹੀ ਪਾ ਲਾਂਗੇ ਵਿੱਚ ਪਾਲਕ, ਆਲੂ ਪਾ ਕੇ ਭੁਰਜੀ ਬਣਾ ਲਾਂਗੇ। ਤੇ ਉੱਪਰੋਂ ਆਪਾਂ ਹੋ ਰਹੇ ਹਾਂ ਲੇਟ, ਤੁਹਾਨੂੰ ਲੱਗ ਹੀ ਰਿਹਾ ਹੋਣਾ ਵੀ ਥੋੜ੍ਹਾ ਜਿਹਾ ਕੁ ਵੇਲਾ ਹੋ ਗਿਆ, ਸਾਢੇ ਪੰਜ ਦਾ ਟਾਈਮ ਹੋ ਰਿਹਾ। ਆਪਾਂ ਧਾਰਾਂ ਕੱਢ ਕੇ ਬਸ ਦੁੱਧ ਪਾ ਕੇ ਤੇ ਨਾਲ ਦੀ ਨਾਲ ਕੜਾਈਆ ਧਰ ਲਿਆ ਚੁੱਲ੍ਹੇ ਤੇ। ਗੋਬਰ ਗੈਸ ਆਪਣਾ ਘਟਣ ਲੱਗ ਗਿਆ, ਇਸ ਕਰਕੇ ਆਪਾਂ ਉਹ 'ਤੇ ਸਬਜ਼ੀ ਨਹੀਂ ਬਣਾਈ ਗੀ ਵੀ ਨਾ ਹੀ ਇਹ ਲਾਈਟ ਵਾਲੇ ਚੁੱਲ੍ਹੇ ਤੇ ਠੀਕ ਆਉਂਦੀ ਸੀ ਭੁਰਜੀ, ਤੇ ਚੁੱਲ੍ਹੇ ਤੇ ਵਧੀਆ ਲੱਗਦੀ ਹੈ। ਸਾਗ ਭੁਰਜੀ ਜਿਵੇਂ ਛੋਲੇ ਦੀ ਦਾਲ ਕਰਨੀ ਅਸੀਂ ਚੁੱਲ੍ਹੇ ਤੇ ਹੀ ਬਣਾਉਂਦੇ ਹਾਂ। ਇਹ ਤਾਂ ਲਸਣ ਵੀ ਐਕਚੁਅਲੀ ਬਹੁਤ ਜ਼ਿਆਦਾ ਸਾਡੇ ਲਸਣ ਖਰਾਬ ਹੋ ਗਈ, ਇੱਕ ਬੋਰੀ ਲਸਣ ਦੀ ਭਰੀ ਸਾਡੀ ਜਮੀ ਖਰਾਬ ਹੋ ਗਈ, ਕਿਤੇ ਤੂੜੀ ਦੇ ਉੱਪਰ ਰਹਿ ਗਈ ਲਸਣ ਤੇ ਉਹਨੂੰ ਚਾਨਣੀ ਮਾਰ ਗਈ। ਇੱਕ ਬੋਰੀ ਤੇ ਜਮੀ ਐਡੇ ਐਡੇ ਗੰਢਿਆਂ, ਐਡੇ ਵੱਡੇ ਗੰਢੀਆਂ ਨੇਗੀਆਂ ਤੇ ਜਮੀ ਥੋਥੀਆਂ ਹੋ ਰਹੀਆਂ ਨੇ ਗੰਢੀਆਂ, ਜਿਵੇਂ ਦੇਖਣ ਵਾਲਾ ਲੱਗਦਾ ਇੰਨਾ ਸੋਹਣਾ ਲਸਣ ਤੇ ਵਿੱਚ ਕੁਛ ਵੀ ਨਹੀਂ ਹੈਗਾ। ਇੰਨਾ ਮਨ ਖਰਾਬ ਹੋ ਗਿਆ ਲਸਣ ਦੇਖ ਕੇ। ਤਾਂ ਹੁਣ ਸਿਆਲ ਚ ਆਪਾਂ ਲਸਣ ਵੱਧ ਖਾਂਦੇ ਜੀ, ਐਤਕੀਂ ਲਸਣ ਹੀ ਸਾਡੇ ਤਾਂ ਪਰ ਵੀ ਥੋ ਪਰ ਥੋੜਾ ਖਰਾਬ ਹੋਇਆ ਸੀ, ਐਤਕੀਂ ਬਾਹਲਾ ਜ਼ਿਆਦਾ ਹੋ ਗਿਆ। ਐਤਕੀਂ ਬੋਰੀ ਭਰੀ ਉਹ ਲਸਣ ਦੀ ਖਰਾਬ ਹੋ ਗਈ ਜਮਾ। ਲੂਣ ਮਿਰਚ ਮਾੜਾ ਤੇਜ਼ ਰੱਖ ਦਿੰਦੇ ਹਾਂ, ਫਿਰ ਕਹਿੰਦੇ ਨੇ ਘੱਟ ਘੱਟ ਘੱਟ। ਚੱਲਣ ਦੇ ਅੱਜ ਤਾਂ ਤੇਜ਼ ਹੀ। ਹੁਣ ਤਾਂ ਸਬਜ਼ੀ ਘੱਟ ਹੀ ਹੈ, ਭੁਰਜੀ ਘੱਟ ਹੀ।
ਆਪ ਥੋੜਾ ਕਾਹਲੀ ਕਰਦੇ ਆ, ਰੋਟੀ ਤਾਂ ਆਪਾਂ ਖਾ ਕੇ ਪਾਵਾਂਗੇ।
ਫਿਰ ਕਾਹਲੀ ਆਪਾਂ ਨਹੀਂ, ਫਿਰ ਪਾਪੇ ਨੂੰ ਹੋ ਜਾਂਦਾ। ਮੇਰਾ ਪਾਪਾ ਸੰਦਿਆ ਰੋਟੀ ਖਾਂਦਾ ਸੀ, ਸਾਨੂੰ ਕੋਈ ਚੱਕਰ ਨਹੀਂ ਰੋਟੀ ਦਾ। ਇਹਨਾਂ ਨੂੰ ਨਹੀਂ ਹੈਗਾ, ਇਹਨਾਂ ਨੂੰ ਦਸ ਮਿੰਟ ਲੇਟ ਰੋਟੀ ਪਾ ਦਾਂਗੇ ਤਾਂ ਵੀ ਕੋਈ ਗੱਲ ਨਹੀਂ, ਜੇ ਸੰਦਿਆਂ ਫੜਾ ਦਾ ਤਾਂ ਵੀ ਕੋਈ ਨਹੀਂ। ਮੇਰਾ ਪਾਪਾ ਕਾਹਲੀ ਕਰਨ ਲੱਗ ਜਾਂਦਾ ਰੋਟੀ ਨੂੰ।
ਮੈਂ ਕਹਿੰਦਾ ਚਾਰ ਵਜੇ ਸਬਜ਼ੀ ਬਣਾ ਲੈ।
ਹਾਂ, ਪਾਪਾ ਜੀ ਕਹਿੰਦੇ ਚਾਰ ਵਜੇ ਸਬਜ਼ੀ ਬਣਾ ਦਿਆ ਕਰੋ ਤੁਸੀਂ ਕੋੜ ਨੂੰ, ਕੋੜ ਨੂੰ ਕਹਿੰਦਾ ਹੁੰਦਾ ਪਾਪਾ, ਕੋੜ ਨੂੰ ਚਾਰ ਵਜੇ ਸਬਜ਼ੀ ਬਣਾ ਦਿਆ ਕਰੋ। ਵੀ ਪੁੱਛੇ ਪਾਪੇ ਨੂੰ, ਚਾਰ ਵਜੇ ਮੈਂ ਅੰਦਰ ਲਿਆਉਂਦੇ ਅਸੀਂ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੈ ਮਸ਼ੀਨ ਦੇ ਲਾਲਚ 'ਚ ਨਾ ਸਾਥੋਂ ਲੇਟ ਹੀ ਲੇਟ ਹੋਈ ਜਾਂਦੇ ਰਹਿੰਦੇ ਹਾਂ ਅਸੀਂ ਕੰਮ ਨੂੰ। ਜੇ ਉਹਦਾ ਲਾਲਚ ਨਹੀਂ ਕਰਦੇ ਫਿਰ ਉਹਦਾ ਕੰਮ ਨਹੀਂ ਚੱਲਦਾ। ਜੇ ਹੋਰ ਕੰਮ ਕਰਦੇ ਆ ਤਾਂ ਜੇ ਹੋਰ ਕੰਮ ਨਹੀਂ ਕਰਦੇ ਫਿਰ ਕਵੇਲਾ ਹੁੰਦਾ, ਫਿਰ ਪਾਪੇ ਨੂੰ ਰੋਟੀ ਦਾ ਰਹਿੰਦਾ, ਸਾਨੂੰ ਕੋਈ ਚੱਕਰ ਨਹੀਂ ਰੋਟੀ ਰੋਟੀ ਦਾ, ਤਾਂ ਜੇ ਅੱਠ ਵਜੇ ਖਾ ਲਈਏ, ਜੇ ਦਸ ਵਜੇ ਖਾ ਲਈਏ।
ਇਹ ਕਦ ਉਹਨੇ ਕੁੱਤਿਆਂ ਦੀ ਡਿਊਟੀ ਹੋ ਰਹੀ ਹੈ ਸਾਰੇ ਟੱਬਰ ਨੂੰ, ਕਦੇ ਇਹਨਾਂ ਨੂੰ ਬਾਹਰ ਬੰਨ੍ਹ ਦਿਓ ਕੁੱਤਿਆਂ ਨੂੰ, ਕਦੇ ਅੰਦਰ ਲਿਆਓ ਕੁੱਤਿਆਂ ਨੂੰ। ਇਹ ਨਹੀਂ ਸਾਡੇ ਤੋਂ ਸਾਰੇ ਟੱਬਰ ਤੋਂ ਲੋਟ ਆਉਂਦੇ ਹੈਗੇ। ਆ ਤਾਂ ਨਮਾ ਤੇ ਸੀ ਵਿਚਾਰੇ, ਕਈ ਦਿਨ ਹੋ ਗਏ ਨਮਾਏ ਨਹੀਂ, ਦੋ ਤਿੰਨ ਦਿਨ ਹੋ ਗਏ ਸੀਗੇ। ਅੱਜ ਇਹਨਾਂ ਨੂੰ ਵੀ ਨਮਾ ਹੀ ਦੇਈਏ।
ਬਾਣੇ ਹੁੰਦਾ ਨਾ, ਪਾਲਕ ਬਹੁਤ ਖਾਂਦੇ ਨੇ।
ਹਾਂ, ਪਾਲਕ ਖਾਣਾ ਚਾਹੀਦਾ, ਬਹੁਤ ਜ਼ਿਆਦਾ ਪਾਲਕ ਖਾਣਾ ਚਾਹੀਦਾ, ਆਪਾਂ ਬਹੁਤ ਘੱਟ ਪਾਲਕ ਖਾਂਦੇ ਆ। ਇਹ ਤਾਂ ਆਪਣੇ ਘਰ ਦੀ ਚੀਜ਼ ਹੈ, ਨਾਲੇ ਕੋਈ ਬਾਹਰੋਂ ਨਹੀਂ ਆਪਾਂ ਖਰੀਦ ਕੇ ਲਿਆਉਣੀ ਗੀ। ਪਾਲਕ ਹੋਰ ਇੱਕ ਕਿਆਰੀ ਖੰਡਾਈਏ, ਪਛੇਤੀ ਜੀ ਹੋ ਜਾਊਗੀ। ਜਮੀ ਭੂਤਨੀ ਭੁੱਲੀ ਪਈ ਹੈ ਜੀ ਕੰਮਾਂ ਦੀ, ਬੁਰਾ ਹਾਲ ਹੋਇਆ ਪਿਆ, ਸੁਰਤ ਹੀ ਨਹੀਂ ਹੈਗੀ ਵੀ ਕੀ ਕੰਮ ਕਰੀਏ ਕੀ ਨਾ ਕਰੀਏ। ਇਹ ਤਾਂ ਮੈਂ ਸਾਡਾ ਦਮ ਕੱਢ ਦਿੰਦੀਆਂ ਨੇ, ਸਵੇਰੇ ਬਾਹਰ ਕੱਢਦੇ ਆ, ਸ਼ਾਮ ਨੂੰ ਅੰਦਰ ਲਿਆਉਣ ਵੇਲੇ ਖਿੱਚ ਕੇ ਲਿਆਉਂਦੀਆਂ ਨੇ, ਭੱਜਦੀਆਂ ਨੇ, ਆਪ ਨੂੰ ਐਂ ਡਰ ਲੱਗਦਾ ਡਿੱਗ ਨਾ ਪੈਣ ਕਿਤੇ, ਸੱਟ ਪੇਟ ਨਾ ਖਾ ਲੈਣ। ਅੱਜ ਬੂਰੇ ਕੱਟੇ ਦੇ ਗੋਡਣੀਆਂ ਐ ਲੱਗ ਗਈਆਂ, ਐਂ ਗਿਆ ਰੁੜ ਕੇ ਏਡੀ ਦੂਰ। ਬਾਹਲਾ ਭੱਜਦੇ ਨੇ ਛੋਟੇ ਕਟਰੂ ਤਾਂ, ਵੱਡੀਆਂ ਦਾ ਡੰਡਾ ਲੈ ਕੇ ਆਪਾਂ ਸੰਗਲ ਫੜ ਲੈਂਦੇ ਹੈਗੇ, ਛੋਟੇ ਛੱਡੇ ਹੁੰਦੇ ਨੇ, ਇੰਨਾ ਜ਼ਿਆਦਾ ਭੱਜਦੇ ਨੇ। ਇੱਕ ਵੀਵਰ ਨੇ ਜੀ ਆਪਣੇ, ਉਹ ਆਪਣੇ ਨੇੜੇ ਤੇੜੇ ਦੇ ਹੋਣੇ ਕਿਤੇ, ਉਹ ਕਹਿੰਦੇ ਵੀ ਤੁਸੀਂ ਮੱਝਾਂ ਬਾਹਰ ਬੰਨਣ ਲੱਗ ਗਏ, ਵੀ ਅਸੀਂ ਦੇਖਿਆ ਸੀਗਾ ਵੀ ਤੁਹਾਡੀਆਂ ਮੱਝਾਂ ਬਾਹਰ ਖੜੀਆਂ ਸੀ। ਤੇ ਹਾਂਜੀ, ਵੀ ਆਪਾਂ ਨੂੰ ਅੱਜ ਛੇ ਸੱਤ ਦਿਨ ਹੋ ਗਏ ਮੱਝਾਂ ਬਾਹਰ ਬੰਨ੍ਹਦੇ ਨੂੰ। ਆਪਾਂ ਬੰਨਣ ਲੱਗੇ ਸੀ ਮੰਗਲਵਾਰ ਨੂੰ ਮੱਝਾਂ ਬਾਹਰ, ਅੱਜ ਦਿਨ ਹੋ ਗਿਆ ਐਤਵਾਰ, ਪੰਜ ਛੇ ਦਿਨ ਹੋ ਗਏ ਆਪਾਂ ਨੂੰ ਮੱਝਾਂ ਬਾਹਰ ਬੰਨ੍ਹਦਿਆਂ ਨੂੰ। ਇੱਥੇ ਦੂਸਰੇ ਦਿਨ ਸ਼ਾਮ ਦਾ ਟਾਈਮ ਹੋ ਗਿਆ, ਉਸ ਦਿਨ ਆਪਣੇ ਤੋਂ ਬਲੌਗ ਅੱਗੇ ਨਹੀਂ ਬਣਿਆ ਸੀਗਾ। ਤੇ ਅਗਲਾ ਦਿਨ ਇੱਧਰ ਆਪਾਂ ਝੋਟੀ ਧਾਰ ਕੱਢਣ ਲੱਗ ਰਹੇ ਹਾਂ, ਉਹ ਤਿੰਨਾਂ ਦੀ ਧਾਰ ਆਪਾਂ ਕੱਢ ਲਈ ਹੈ। ਤੇ ਧਾਰ ਕੱਢਣ ਤੋਂ ਬਾਅਦ ਆਪਾਂ ਪਾਣੀ ਪਿਆਵਾਂਗੇ ਜੀ ਮੱਝਾਂ ਨੂੰ। ਤੇ ਲੇਟ ਤਾਂ ਹੋ ਜਾਂਦੇ ਜੀ ਪਾਣੀ ਪਿਆਉਣ ਨੂੰ, ਪਰ ਥੋੜਾ ਫੈਂਟ ਦਾ ਵੀ ਫਰਕ ਪਿਆ ਹੈਗਾ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਸ਼ਾਮ ਵਾਲਾ ਦੁੱਧ ਫਰਿੱਜ 'ਚ ਰੱਖ ਕੇ ਵੀ ਸਵੇਰੇ ਉਹ ਪਾ ਦਿਆ ਕਰੋ, ਵੀ ਫੈਂਟ ਵਧੀਆ ਹੁੰਦੀ ਹੈ। ਹਾਂਜੀ, ਅਸੀਂ ਹੁਣ ਤਿੰਨ ਚਾਰ ਦਿਨਾਂ ਤੋਂ ਇਦਾਂ ਹੀ ਕਰਨ ਲੱਗੇ। ਪਹਿਲਾਂ ਅਸੀਂ ਦੋਜੀ ਹੱਥ ਸ਼ਾਮ ਨੂੰ ਆਇਆ ਕਰ ਦੁੱਧ ਲੈ ਕੇ ਜਾਇਆ ਕਰਦਾ, ਪਿੰਡ 'ਚ ਘੱਟ ਰੇਟ ਪੈਂਦਾ ਸੀ। ਹੁਣ ਅਸੀਂ ਸਵੇਰੇ ਵਿੱਚ ਪਾ ਕੇ ਉਹ ਦੁੱਧ ਤੇ ਇਕੱਠਾ ਹੀ ਪਾਇਆ ਆਉਂਦੇ ਹੈਗੇ ਸਵੇਰੇ, ਤੇ ਵਧੀਆ ਫੈਂਟ ਆ ਜਾਂਦੀ ਜੀ, ਅੱਸੀ ਫੈਂਟ ਆ ਜਾਂਦੀ ਹੈਗੀ ਤੇ ਵਧੀਆ ਰੇਟ ਤੇ ਦੁੱਧ ਪੈ ਜਾਂਦਾ ਕਿ ਸ਼ਾਮ ਵਾਲਾ ਦੁੱਧ ਘੱਟ ਰੇਟ ਲੱਗਿਆ ਕਰਦਾ। ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪੈਂਦੀ ਹੈ ਵੀ ਸਭ ਕਾਸੇ ਖਾਤਰ। ਜੇ ਆਪਾਂ ਕਹੀਏ ਵੀ ਪਹਿਲਾਂ ਅਸੀਂ ਪਹਿਲਾਂ ਪਾਣੀ ਪਿਆ ਲੈਂਦੇ ਸੀ, ਹੁਣ ਅਸੀਂ ਨੀਰਾ ਚਾਰਾ ਖਾਣਗੀਆਂ ਖੜਨਗੀਆਂ, ਫਿਰ ਜਾ ਕੇ ਕਿਤੇ ਪਾਣੀ ਪਿਆਵਾਂਗੇ ਹਨੇਰੇ ਹੋਏ, ਫਿਰ ਨਾਲੇ ਉਹ ਮੱਝ ਦੀ ਕੱਢਾਂਗੇ ਜੇ ਆਪਾਂ ਧਾਰ, ਜਿਹੜੀ ਆਪਣੀ ਇੱਕ ਮੱਝ ਰਹਿ ਗਈ। ਤੇ ਫਿਰ ਜੇ ਕੁਛ ਮਿਹਨਤ ਨਹੀਂ ਕਰਦੇ ਜੀ, ਫਿਰ ਕੁਛ ਪੱਲੇ ਵੀ ਨਹੀਂ ਪੈਂਦਾ, ਹਨਾ। ਜੇ ਹੁਣ ਮੱਝਾਂ ਬੰਨੀਆਂ ਨੇ, ਮਾੜਾ ਮੋਟਾ ਆਪਾਂ ਗੌਰ ਕਰਾਂਗੇ ਫੇਰ ਹੀ ਕੋਈ ਫੈਟ ਆਊਗੀ, ਦੋ ਰੁਪਈਏ ਬਣਨਗੇ, ਫੇਰ ਹੀ ਕੁਛ ਬਚਦਾ ਜੀ ਮੱਝਾਂ 'ਚ। ਇੱਕ ਹੋਰ ਕਮੈਂਟ ਆਇਆ ਸੀ, ਕਹਿੰਦਾ ਸੀ ਕੰਮ ਕਰਨਾ ਹੈਗਾ ਵੀ ਮੱਝਾਂ ਦਾ, ਵੀ ਤਿੰਨ ਚਾਰ ਪਸ਼ੂਆਂ ਤੋਂ ਕੰਮ ਸ਼ੁਰੂ ਕਰਨਾ। ਵੀ ਦੇਖੋ, ਜੇ ਤੁਹਾਡੇ ਘਰੇ ਪਸ਼ੂ ਹੈਗੇ ਨੇ ਤਾਂ ਠੀਕ ਹੈ, ਜੇ ਤੁਸੀਂ ਨਵੇਂ ਲਿਆ ਕੇ ਪਸ਼ੂ ਸਟਾਰਟਿੰਗ ਕਰਨੀ ਹੈ ਫਿਰ ਤਾਂ ਤੁਸੀਂ ਸਿਰਫ ਇੱਕ ਜਾਂ ਦੋ ਮੱਝਾਂ ਤੋਂ ਕੰਮ ਸਟਾਰਟ ਕਰੋ। ਜਿਵੇਂ ਵੀ ਇੱਕ ਮੱਝ ਲਿਆਂਦੀ, ਫਿਰ ਦੋ ਲਿਆਂਦੀ, ਐਂ ਕਰ ਕਰਕੇ ਵੀ ਪਤਾ ਲੱਗ ਜਾਂਦਾ ਜੀ ਆਪਾਂ ਨੂੰ ਵੀ ਆਪਾਂ ਨੂੰ ਕੁਛ ਬਚਦਾ ਹੈ ਕਿ ਬਚਦਾ ਨਹੀਂਗਾ, ਹਨਾ। ਵੀ ਅੱਡੋ ਅੱਡ ਤਰੀਕਾ ਹੁੰਦਾ ਆਪੋ ਆਪਦਾ ਸਾਰਿਆਂ ਦਾ, ਵੀ ਆਪਾਂ ਕੁਛ ਕਹਿ ਨਹੀਂ ਸਕਦੇ ਬਚਣਾ। ਇਹ ਕਿਸਮਤ ਦੀ ਗੱਲ ਵੀ ਹੋ ਜਾਂਦੀ ਜੀ। ਕਈ ਵਾਰ ਇਸ ਤਰ੍ਹਾਂ ਹੁੰਦਾ ਆਪਣੇ ਪਸ਼ੂ ਖਰਾਬ ਹੀ ਹੋਈ ਜਾਂਦੇ ਨੇ। ਇੱਕ ਸਾਲ ਕਈ ਵਾਰ ਐਸਾ ਸਮਾਂ ਆਉਂਦਾ ਪਸ਼ੂ ਖਰਾਬ ਹੀ ਹੋਈ ਜਾਂਦੇ ਰਹਿੰਦੇ ਨੇ, ਤੇ ਇੱਕ ਸਾਲ ਐਸਾ ਆਉਂਦਾ ਵੀ ਆਪਾਂ ਨੂੰ ਸੋਚ ਤੋਂ ਵੀ ਜ਼ਿਆਦਾ ਆਪਾਂ ਬਚਤ ਕਰ ਲੈਂਦੇ ਹੈਗੇ। ਇਸ ਕਰਕੇ ਆਪਾਂ ਨੂੰ ਜ਼ੀਰੋ ਤੋਂ ਕੰਮ ਸਟਾਰਟ ਕਰਦੇ ਹਾਂ ਤਾਂ ਆਪਾਂ ਨੂੰ ਇੱਕ ਜਾਂ ਦੋ ਡੰਗਰਾਂ ਤੋਂ ਕੰਮ ਸਟਾਰਟ ਕਰਨਾ ਚਾਹੀਦਾ ਹੈਗਾ। ਜ਼ਿਆਦਾ ਨਹੀਂ ਵੀ ਚਾਰ ਪੰਜ ਮੱਝਾਂ ਲਿਆਂਦੀਆਂ, ਇੰਨੇ ਲੱਖ ਲਾਤਾ ਤੇ ਫਿਰ ਆਪਾਂ ਕੰਮ ਸਟਾਰਟ ਕਰਿਆ, ਫਿਰ ਉਹ 'ਚ ਬਚਣਾ ਆਪਾਂ ਨੂੰ ਕੀ, ਆਪਾਂ ਨੂੰ ਤਾਂ ਵਿਆਜ ਹੀ ਮਾਰ ਜੂਗਾ। ਤੇ ਇੱਥੇ ਆਪਾਂ ਕੱਟੀ ਚੰਗਾਉਣ ਲੱਗ ਰਹੇ ਸੀ ਜੀ। ਕੱਟੀ ਸਾਡੀ ਬਹੁਤ ਖਰਾਬ ਹੋ ਰਹੀ ਹੈਗੀ, ਥਣ ਵੱਢ ਦਿੰਦੀ ਹੈ ਮੱਝ ਦੇ। ਆਪਾਂ ਪਿਛਲੇ ਪਾਸੇ ਦੀ ਚੰਗਾਉਂਦੇ ਹੁਣ ਇਹਨੂੰ, ਪਿਛਲੇ ਥਣ ਹੀ ਛੱਡਦੇ ਆ ਇਹਨੂੰ। ਤੇ ਤੁਸੀਂ ਜ਼ਰੂਰ ਦੱਸੋ ਜੀ ਆਪਣੀ ਕੱਟੀ ਕੁਛ ਵਧੀਆ ਬਣੂਗੀ ਕਿ ਕਿਵੇਂ ਆ। ਹੁਣ ਮੱਝ ਜੀ ਇਹਨੂੰ ਚੁੰਘਾਉਣ ਤੋਂ ਵੀ ਝੋਟੀ ਨੂੰ ਲੱਤਾਂ ਮਾਰਨ ਲੱਗ ਗਈ, ਕਿਉਂਕਿ ਇਹ ਥਣ ਵੱਢਦੀ ਹੈ, ਹੁੱਡੇ ਬਹੁਤ ਮਾਰਦੀ ਹੈ ਇਹਦੇ। ਤੇ ਫਿਰ ਵੀ ਆਪਾਂ ਇਹਨੂੰ ਵਿਚਾਰੇ ਨੂੰ ਪਲੂਸ ਕੇ ਚੰਗਾਈ ਜਾਂਦੇ ਰਹਿੰਦੇ ਵੀ ਚੱਲ ਵੀ ਜੇ ਕੁਛ ਬਣ ਜੂਗਾ ਇਹਦਾ। ਆਪਾਂ ਇੱਕ ਫੀਡ ਦਾ ਗੱਟਾ ਤਾਂ ਇਹਨੂੰ ਖਵਾਤਾ ਜਿਹੜਾ ਚਾਰ ਮਹੀਨੇ ਤੱਕ ਖਵਾਉਣਾ ਜੇ, ਅੱਗੇ ਹੁਣ ਇਹਦੀ ਨਵੀਂ ਫੀਡ ਲੈ ਕੇ ਆਵਾਂਗੇ, ਉਹ ਖਵਾਵਾਂਗੇ ਇਹਨੂੰ ਇੱਕ ਗੱਟਾ ਆਪਾਂ, ਹੁਣ ਉਹ ਪਾਇਆ ਕਰਾਂਗੇ। ਚਾਰ ਮਹੀਨਿਆਂ ਦੀ ਹੋ ਜੂਗੀ ਹੁਣ ਇੱਕੀ ਬਾਈ ਤਰੀਕ ਨੂੰ, ਤੇ ਫਿਰ ਇਹਦਾ ਉਹ ਫੀਡ ਸਟਾਰਟ ਕਰਾਂਗੇ ਇਹਦੀ। ਚਲੋ ਜੀ, ਬਾਹਲਾ ਤਾਂ ਵਧੀਆ ਤਾਂ ਨਹੀਂ ਆਪਾਂ ਕਹਿ ਸਕਦੇ, ਚੱਲ ਫਿਰ ਵੀ ਠੀਕ ਬਣ ਜੂਗੀ ਕੱਟੀ ਵੀ, ਇੰਨੀ ਮਾੜੀ ਵੀ ਨਹੀਂ ਵੀ ਜਿਵੇਂ ਜਮੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਜੀ। ਵੀਡੀਓ ਵਧੀਆ ਲੱਗੀ ਹੋ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।